ਸਸਤਾ ਹੋ ਗਿਆ ਸੋਨਾ। ਲਗਾਤਾਰ ਚੌਥੇ ਦਿਨ ਸੋਨੇ ਦੀਆਂ ਡਿੱਗੀਆਂ ਕੀਮਤਾਂ, ਬਾਜ਼ਾਰ 'ਚ ਲੱਗੀ ਭੀੜ। ਹਾਂ, ਸੋਨਾ ਚਾਂਦੀ ਖਰੀਦਣ ਵਾਲਿਆਂ ਦੇ ਲਈ ਇਹ ਵੱਡੀ ਖੁਸ਼ਖਬਰੀ ਜਿਹੜੀ ਕਿ ਸਾਹਮਣੇ ਆ ਚੁੱਕੀ ਹੈ। ਦੱਸ ਦਈਏ ਕਿ ਲਗਾਤਾਰ ਚੌਥੇ ਦਿਨ ਯਾਨੀ ਕਿ ਅੱਜ ਵੀ ਸੋਨੇ ਦੀ ਕੀਮਤ ਦੇ ਵਿੱਚ ਗਿਰਾਵਟ ਨਜ਼ਰ ਆਈ ਹੈ। ਤਾਂ ਜਿਹੜੇ ਵੀ ਲੋਕ ਸੋਨਾ ਖਰੀਦਣਾ ਚਾਹੁੰਦੇ ਨੇ ਜਾਂ ਫਿਰ ਸੋਨਾ ਪਾਉਣ ਦੇ ਸ਼ੌਕੀਨ ਨੇ, ਉਹਨਾਂ ਦੇ ਲਈ ਆ ਬੇਹੱਦ ਹੀ ਖਾਸ ਖਬਰ ਹੈ। ਦੱਸ ਦਈਏ ਕਿ ਅਮਰੀਕੀ ਸੰਘੀ ਅਦਾਲਤ ਦੇ ਵੱਲੋਂ ਲਿਬਰੇਸ਼ਨ ਡੇ ਟੈਰਿਫ ਨੂੰ ਗੈਰ ਸੰਵਿਧਾਨਕ ਘੋਸ਼ਿਤ ਕਰਨ ਅਤੇ ਇਸ ਦੇ ਉੱਤੇ ਪਾਬੰਦੀ ਲਗਾਉਣ ਤੋਂ ਬਾਅਦ ਜਿੱਥੇ ਸ਼ੇਅਰ ਬਾਜ਼ਾਰ ਦੇ ਵਿੱਚ ਤੇਜ਼ੀ ਦੇਖਣ ਨੂੰ ਮਿਲ ਰਹੀ ਹੈ, ਉੱਥੇ ਹੀ ਵੀਰਵਾਰ ਯਾਨੀ ਕਿ ਅੱਜ ਵੀ ਲਗਾਤਾਰ ਚੌਥੇ ਦਿਨ ਸੋਨੇ ਦੀ ਕੀਮਤ ਦੇ ਵਿੱਚ ਗਿਰਾਵਟ ਆ ਰਹੀ ਹੈ। ਤਾਂ ਵਿੱਤੀ ਰਾਜਧਾਨੀ ਮੁੰਬਈ ਦੇ ਵਿੱਚ ਬਾਈ ਕੈਰਟ ਸੋਨਾ ਜੋ ਕਿ ਉਨਾਨਵੇਂ ਤਿੰਨ ਸੌ ਚਾਲੀ ਰੁਪਏ ਪ੍ਰਤੀ ਦਸ ਗ੍ਰਾਮ ਦੀ ਦਰ ਦੇ ਨਾਲ ਵਿਕ ਰਿਹਾ ਹੈ, ਜੋ ਕਿ ਚੌਵੀ ਕੈਰਟ ਸੋਨਾ ਜੋ ਕਿ ਸਤਾਨਵੇਂ ਹਜ਼ਾਰ ਚਾਰ ਸੌ ਸੱਤਰ ਰੁਪਏ ਦੇ ਉੱਤੇ ਕਾਰੋਬਾਰ ਕਰ ਰਿਹਾ। ਤਾਂ ਮੁੰਬਈ ਦੇ ਵਿੱਚ ਚਾਂਦੀ ਦੀ ਕੀਮਤ ਸੌ ਰੁਪਏ ਡਿੱਗ ਗਈ ਹੈ। ਤਾਂ ਐਮ ਸੀ ਐਕਸ ਦੇ ਉੱਤੇ ਸੋਨਾ ਪ੍ਰਤੀ ਦਸ ਗ੍ਰਾਮ ਜੋ ਕਿ ਚੁਰਾਨਵੇਂ ਹਜ਼ਾਰ ਛੇ ਸੌ ਤਿਹੱਤਰ ਰੁਪਏ ਦੇ ਉੱਤੇ ਵਿਕ ਰਿਹਾ ਹੈ। ਤਾਂ ਜਦੋਂ ਕਿ ਚਾਂਦੀ ਜ਼ੀਰੋ ਪੁਆਇੰਟ ਅਠੱਤੀ ਪ੍ਰਤੀਸ਼ਤ ਵੱਧ ਕੇ ਸਤਾਨਵੇਂ ਹਜ਼ਾਰ ਛੇ ਸੌ ਅਠਾਈ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਉੱਤੇ ਅੱਜ ਸਵੇਰੇ ਵਪਾਰ ਕਰ ਰਹੀ ਹੈ। ਤਾਂ ਦੱਸ ਦਈਏ ਕਿ ਹੁਣ ਤੁਹਾਡੇ ਸ਼ਹਿਰ ਦੇ ਵਿੱਚ ਸੋਨੇ ਦੀ ਕੀਮਤ ਦਾ ਕੀ ਰੇਟ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ ਤੁਹਾਡੇ ਸ਼ਹਿਰ ਦੇ ਵਿੱਚ ਸੋਨੇ ਦੀ ਨਵੀਂ ਕੀਮਤ ਰਾਸ਼ ਜਿਹੜੀ ਕਿ ਰਾਸ਼ਟਰੀ ਰਾਜਧਾਨੀ Delhi ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਬਾਈ ਕੈਰਟ ਸੋਨਾ ਜੋ ਕਿ ਉਨਾਨਵੇਂ ਹਜ਼ਾਰ ਚਾਰ ਸੌ ਨੱਬੇ ਰੁਪਏ ਪ੍ਰਤੀ ਦਸ ਗ੍ਰਾਮ ਦੀ ਦਰ ਦੇ ਨਾਲ ਵਿਕ ਰਿਹਾ। ਜੀ ਹਾਂ, ਜਿਹੜਾ ਸੋਨਾ ਲੱਖ ਦੇ ਕਰੀਬ ਸੀਗਾ ਉਹ ਜਿਹੜਾ ਕਿ ਹੁਣ ਘੱਟ ਨਜ਼ਰ ਆ ਰਿਹਾ, ਜਦੋਂ ਕਿ ਚੌਵੀ ਕੈਰਟ ਸੋਨਾ ਸਤਾਨਵੇਂ ਹਜ਼ਾਰ ਛੇ ਸੌ ਉਨਤ ਜੋ ਕਿ ਉਨੱਤੀ ਰੁਪਏ ਹੈ। ਇਸੇ ਤਰ੍ਹਾਂ ਅਹਿਮਦਾਬਾਦ ਦੇ ਵਿੱਚ ਬਾਈ ਕੈਰਟ ਸੋਨਾ ਜੋ ਕਿ ਉਨਾਨਵੇਂ ਹਜ਼ਾਰ ਤਿੰਨ ਸੌ ਨੱਬੇ ਰੁਪਏ ਤੇ ਵਿਕ ਰਿਹਾ ਹੈ, ਜਦੋਂ ਕਿ ਚੌਵੀ ਕੈਰਟ ਸੋਨਾ ਸਤਾਨਵੇਂ ਹਜ਼ਾਰ ਪੰਜ ਸੌ ਵੀਹ ਰੁਪਏ ਦੇ ਉੱਤੇ ਵਿਕ ਰਿਹਾ ਹੈ। ਤਾਂ ਇਸੇ ਤਰ੍ਹਾਂ ਪਟਨਾ ਦੇ ਵਿੱਚ ਵੀ ਬਾਈ ਕੈਰਟ ਸੋਨਾ ਜੋ ਕਿ ਉਨਾਨਵੇਂ ਹਜ਼ਾਰ ਤਿੰਨ ਸੌ ਨੱਬੇ ਰੁਪਏ ਦੇ ਵਿੱਚ ਵਿਕ ਰਿਹਾ ਹੈ, ਜਦੋਂ ਕਿ ਚੌਵੀ ਕੈਰਟ ਸੋਨਾ ਸਤਾਨਵੇਂ ਹਜ਼ਾਰ ਪੰਜ ਸੌ ਵੀਹ ਰੁਪਏ ਪ੍ਰਤੀ ਦਸ ਗ੍ਰਾਮ ਦੇ ਵਿੱਚ ਵਿਕ ਰਿਹਾ। ਤਾਂ ਮੁੰਬਈ ਦੇ ਵਿੱਚ ਵੀ ਬਾਈ ਕੈਰਟ ਸੋਨੇ ਦੀ ਜੇਕਰ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਜੋ ਕਿ ਉਨਾਨਵੇਂ ਹਜ਼ਾਰ ਤਿੰਨ ਸੌ ਚਾਲੀ ਰੁਪਏ ਦੇ ਵਿੱਚ ਵਿਕ ਰਿਹਾ, ਜਦੋਂ ਕਿ ਚੌਵੀ ਕੈਰਟ ਸੋਨਾ ਸਤਾਨਵੇਂ ਹਜ਼ਾਰ ਚਾਰ ਸੌ ਸੱਤਰ ਰੁਪਏ ਦੇ ਵਿੱਚ ਵਿਕ ਰਿਹਾ। ਤਾਂ ਦੱਸ ਦਈਏ ਕਿ ਹੈਦਰਾਬਾਦ ਦੇ ਵਿੱਚ ਵੀ ਬਾਈ ਕੈਰਟ ਜੋ ਕਿ ਸੋਨੇ ਦੀ ਕੀਮਤ ਉਨਾਨਵੇਂ ਹਜ਼ਾਰ ਤਿੰਨ ਸੌ ਚਾਲੀ ਰੁਪਏ ਤੇ ਵਿਕ ਰਿਹਾ, ਜਦੋਂ ਕਿ ਚੌਵੀ ਕੈਰਟ ਸੋਨਾ ਸਤਾਨਵੇਂ ਹਜ਼ਾਰ ਚਾਰ ਸੌ ਸੱਤਰ ਰੁਪਏ ਦੇ ਉੱਤੇ ਪ੍ਰਤੀ ਦਸ ਗ੍ਰਾਮ ਦੇ ਉੱਤੇ ਵਿਕ ਰਿਹਾ। ਤਾਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਰੇਟ ਦੀ ਜਿਹੜੀ ਕਿ ਕੀਮਤ ਲਗਭਗ ਸੇਮ ਨਜ਼ਰ ਆ ਰਹੀ ਹੈ। ਤਾਂ ਸੋਨੇ ਦੀ ਕੀਮਤ ਨਿਰਧਾਰਤ ਕਰਨ ਦੇ ਵਿੱਚ ਕਈ ਕਾਰਕ ਭੂਮਿਕਾ ਨਿਭਾਉਂਦੇ ਨੇ, ਜਿਵੇਂ ਕਿ ਅੰਤਰਰਾਸ਼ਟਰੀ ਸ਼ੇਅਰ ਬਾਜ਼ਾਰ ਦਰਾਂ, ਆਯਾਤ ਡਿਊਟੀ ਅਤੇ ਡਾਲਰ ਦੀ ਕੀਮਤ ਦੇ ਵਿੱਚ ਉਤਰਾਅ ਚੜ੍ਹਾਅ ਦੇਖਣ ਨੂੰ ਮਿਲਿਆ। ਇਸੇ ਤਰ੍ਹਾਂ ਭਾਰਤ ਦੇ ਵਿੱਚ ਧਾਰਮਿਕ ਦ੍ਰਿਸ਼ਟੀਕੋਣ ਤੋਂ ਵੀ ਸੋਨਾ ਬਹੁਤ ਮਹੱਤਵਪੂਰਨ ਹੈ। ਇਸ ਨੂੰ ਕਿਸੇ ਵੀ ਤਿਉਹਾਰ ਦੇ ਵਿੱਚ ਸ਼ੁਭ ਮੰਨਿਆ ਜਾਂਦਾ ਹੈ। ਕਿਸੇ ਵਿਆਹ ਸਮਾਗਮ ਦੇ ਵਿੱਚ ਵੀ ਸੋਨੇ ਦੀ ਕੀਮਤ ਔਰ ਉਸ ਦਾ ਜਿਹੜਾ ਕਿ ਮੁੱਲ ਹੁੰਦਾ ਹੈ ਉਹ ਹੋਰ ਜ਼ਿਆਦਾ ਵੱਧ ਜਾਂਦਾ ਹੈ, ਕਿਉਂਕਿ ਇਸ ਦੀ ਸੋਨਾ ਬਹੁਤ ਜ਼ਿਆਦਾ ਮਹੱਤਵਪੂਰਨ ਮੰਨਿਆ ਜਾਂਦਾ, ਖਾਸ ਕਰਕੇ ਤਿਉਹਾਰਾਂ ਤੇ ਵਿਆਹ ਸ਼ਾਦੀ ਸਮਾਗਮਾਂ ਦੇ ਵਿੱਚ, ਪ੍ਰੋਗਰਾਮ ਦੇ ਵਿੱਚ ਜਿਹੜਾ ਕਿ ਮਹੱਤਵਪੂਰਨ ਮੰਨਿਆ ਜਾਂਦਾ ਹੈ ਸੋਨਾ, ਤਾਂ ਵਿਆਹਾਂ ਦੇ ਵਿੱਚ ਇਸ ਦੀ ਮੰਗ ਹੋਰ ਵੀ ਵੱਧ ਜਾਂਦੀ ਹੈ। ਤਾਂ ਜੇਕਰ ਤੁਸੀਂ ਵੀ ਸੋਨਾ ਖਰੀਦਣ ਦੇ ਚਾਹਵਾਨ ਹੋ ਤਾਂ ਅੱਜ ਹੀ ਜਾ ਕੇ ਬਾਜ਼ਾਰ ਦੇ ਵਿੱਚ ਨਵੇਂ ਰੇਟ ਤੁਹਾਨੂੰ ਪਤਾ ਲੱਗ ਗਏ ਨੇ, ਤਾਂ Delhi ਦੇ ਵਿੱਚ ਜਾ ਕੇ ਜਾਂ ਫਿਰ ਹੋਰ ਕਿਸੇ ਬਾਜ਼ਾਰ ਵਿੱਚ ਜਾ ਕੇ ਇੱਕ ਵਾਰ ਸੋਨੇ ਦੇ ਬਾਰੇ ਤੁਸੀਂ ਜ਼ਰੂਰ ਪਤਾ ਕਰਿਓ, ਕਿਉਂਕਿ ਸੋਨੇ ਦੇ ਰੇਟ ਦੇ ਵਿੱਚ ਹੁਣ ਗਿਰਾਵਟ ਨਜ਼ਰ ਆ ਰਹੀ ਹੈ। ਅੱਜ ਚੌਥੇ ਦਿਨ ਵੀ ਵੀਰਵਾਰ ਲਗਾਤਾਰ ਸੋਨੇ ਦੀ ਕੀਮਤ ਦੇ ਵਿੱਚ ਗਿਰਾਵਟ ਨਜ਼ਰ ਆ ਰਹੀ ਹੈ।